ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੋਗਾ, ਤਹਿਸੀਲ ਵੀ ਮੋਗਾ ਹੀ ਆ ਜੀ ਤੇ ਜ਼ਿਲ੍ਹਾ ਵੀ ਮੋਗਾ ਹੀ ਆ। ਬਾਈ ਨੂੰ ਬਾਈ ਦਾ ਘਰ ਜਮਾਂ ਵੱਡੇ ਰੋਡ ਕੋਟਕਪੂਰਾ ਤੇ ਬਾਘਾ ਪੁਰਾਣਾ ਬਾਈਪਾਸ ਉਹਦੇ ਉੱਪਰ ਰਹਿ ਜਾਂਦਾ ਵਾ। ਆਹ ਦੇਖ ਸਕਦੇ ਜੀ, ਬਾਈਪਾਸ ਚੱਲੀ ਜਾਂਦਾ ਵਾ, ਜਮਾਂ ਬਾਈਪਾਸ ਬਾਈ ਦੇ ਘਰ ਦੇ ਮੂਹਰ ਦੀ ਲੰਘਦਾ ਵਾ ਤੇ ਵੇਖ ਸਕਦੇ ਹੋ ਜੀ, ਉੱਥੇ ਬਾਈ ਦਾ ਘਰ ਹੈਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਡਿਟੇਲ ਬਾਈ ਤੋਂ ਆਪਾਂ ਲੈ ਲੈਂਦੇ, ਪੁੱਛ ਲੈਂਦੇ ਹੈਗੇ। ਬਾਈ ਕੈ ਔਨ ਕੈਮਰਾ ਨਹੀਂ ਆਊਗਾ, ਬਾਈ ਪਿੱਛੇ ਦੱਸੂਗਾ ਡਿਟੇਲ ਸਾਰੀ। ਬਾਈ ਇੱਕ ਨੰਬਰ ਜ਼ਿਆਦਾ ਸ਼ੁਰੂ ਕਰ ਲਈਏ ਬਈ, ਕਿਹੜਾ ਸੂਆ ਸੂਈ ਵੀ ਆ ਇਹ?
ਦੂਜਾ ਸੂਆ ਸੂਈ ਹੈ ਜੀ।
ਦੁੱਧ ਕਿੰਨਾ ਬਈ ਕੰਡੇ ਵਾਲਾ ਜਿਹੜਾ ਚੋਣ ਵਾਲਾ?
ਬਾਰਾਂ ਲੀਟਰ ਆ ਜੀ।
ਮਗਰ ਬਾਈ ਇਹਦੇ?
ਮਗਰ ਵੱਛੀ ਆ ਜੀ।
ਸੂਈ ਨੂੰ ਸਮਾਂ?
ਸੂਈ ਨੂੰ ਦਸ ਕੁ ਦਿਨ ਹੀ ਹੋਏ ਆ, ਦਸ ਪੰਦਰਾਂ ਦਿਨ ਮਸਾਂ ਹੀ ਹੋਏ ਆ।
ਠੀਕ ਹੈ ਬਾਈ।
ਹਾਂਜੀ। ਇਹਦੇ ਜਾਣੀ ਜਿਹੜੇ ਆਪਣਾ ਕਬਹਿਣੀ ਵਾਲੇ ਪਾਸੇ ਮੂਹਰਲਾ ਥਣ ਆ, ਉਹ ਚ ਪੰਜ ਚਾਰ ਧਾਰਾਂ ਦਾ ਫਰਕ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਚੱਲ ਬੰਦਾ ਅੱਧਾ ਮੰਨ ਕੇ ਆਪਣੇ ਨਾਲ ਸੌਦਾ ਕਰ ਲੇ।
ਠੀਕ ਆ ਬਾਈ, ਤੋਰ ਕੇ ਦਿਖਾ ਦੀ।
ਹਾਂਜੀ।
ਲਓ ਵੀ ਦੋਸਤੋ, ਬਾਈ ਦੀ ਇਮਾਨਦਾਰੀ ਆ ਗਈ। ਬਾਈ ਕਹਿੰਦਾ ਕਬੇਲੇ ਉਹਦਾ ਤਾਂ ਪੰਜ ਸੱਤ ਧਾਰਾਂ ਘੱਟ ਅਗਲਾ ਅੱਧਾ ਮਨ ਸੌਦਾ ਕਰ ਲਵੇ। ਕੱਦ ਕਾਠ ਚੰਗਾ, ਵਜਨ ਵੁਜਨ ਬਹੁਤ ਹੈਗਾ। ਥੋੜ੍ਹੀ ਜਿਹੀ ਉਹ ਜੇ ਘਰੋਂ ਆਈ ਲੱਗਦੀ ਹੈ, ਜੇ ਸਮਝ ਪਲੀ ਹੁੰਦੀ ਵੈੜ ਤਾਂ ਵੈੜ ਦਾ ਬੈਤੀ ਕੁਛ ਹੋਰ ਤੇ ਮੁੱਲ ਕੁਛ ਹੋਰ ਹੋਣਾ ਸੀਗਾ। ਕੱਦ ਕਾਠ ਫੁੱਲ ਵੱਡਾ, ਪਿੱਠ ਪੁੜਾ ਪੂਰਾ ਵੱਡਾ, ਤੁਸੀਂ ਸਕਦੇ ਹੋ। ਬਹੁਤ ਚੰਗੇ ਪਿੱਠ ਪੁੜੇ ਦੀ ਆ ਗਈ, ਚੱਕਵਾਂ ਪਿੱਠ ਪੁੜਾ ਪੂਰਾ, ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਹੈਗਾ। ਲੈ ਚੱਲੀ ਬਾਈ, ਬੋਦੀ ਵਾਲੀ ਵੈੜ ਹੈਗਾ, ਜਾਤ ਬਰੀਡ ਬਹੁਤ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਨਿੱਕਾ ਕੰਨ ਹੈ, ਘੋੜੀ ਵਰਗੀ ਆ ਗਈ। ਇੱਕ ਗੱਲ ਹੋਰ ਆ ਕਿ ਮਗਰ ਹੀ ਵੱਛੀ ਆ ਬਾਈ ਇਹਦੇ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੋ ਜਾਂਦੀ, ਜੇ ਉਹਦਾ ਵੱਛਾ ਲਿਜਾਣਾ ਆਪਾਂ ਨੂੰ ਉਹ ਹੀ ਪੈਣਾ ਸੀਗਾ। ਦਿਨ ਕਿੰਨੇ ਬਾਈ ਸੂਈ ਨੂੰ?
ਦਿਨ ਦਸ ਕੁ ਹੋਇਆ, ਪੰਦਰਾਂ ਮੰਨ ਕੇ ਵੀ ਚੱਲ ਬੰਦਾ।
ਦਸ ਦਿਨ ਹੋਏ, ਪੰਦਰਾਂ ਮੰਨ ਕੇ ਲੈ ਲਓ ਤੁਸੀਂ ਆਪਦਾ। ਦੁੱਧ ਕੰਡੇ ਵਾਲਾ ਥੱਲੇ ਤੇ ਬਾਰਾਂ ਕਿੱਲੋ ਜਿਹੜਾ ਤੁਸੀਂ ਚੋ ਲੈਣਾ ਵਾ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਈ ਲੈਣ ਦੇਣ ਬਿਆਲੀ ਹਜ਼ਾਰ।
ਦੋਸਤੋ, ਮੁੱਲ ਲੈਣ ਦੇ ਨਾਲ ਬਿਆਲੀ ਹਜ਼ਾਰ ਰੁਪਈਆ ਵਾ, ਜਮਾਂ ਜਾਇਜ਼ ਡਿਮਾਂਡ ਆ ਗਈ। ਦੁੱਧ ਵੱਧ ਲੀਟਰ ਪਾਈ, ਚੰਗੀ ਸੇਵਾ ਕੀਤੀ, ਦੁੱਧ ਨੇ ਵੱਧ ਜਾਣਾ ਵਾ। ਮਗਰ ਬਹੁਤ ਪਿਆਰੀ ਅਚਰਾਂ ਦੀ ਵੱਛੀ ਆ ਗਈ। ਜਦ ਵੀ ਚੈੱਕ ਕਰ ਲਓ, ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਸੋਹਣੀ ਫੇਸ ਕੁਆਲਿਟੀ ਆ ਗਈ, ਕੱਦ ਕਾਠ ਚੰਗਾ ਵਾ। ਮੁੱਲ ਸਰ ਬਿਆਲੀ ਹਜ਼ਾਰ ਰੁਪਈਆ, ਦੁੱਧ ਬਾਰਾਂ ਕਿੱਲੋ ਕੰਡੇ ਵਾਲਾ ਜੀ। ਦੋ ਨੰਬਰ ਦੱਸ ਦੇ ਬਾਈ ਇਹਦੇ ਕ੍ਰੋਸ ਬਾਰੇ ਬਾਈ।
ਦੋ ਨੰਬਰ ਬਈ ਆਪਣਾ ਪਹਿਲਣ ਵੱਛੀ ਹੋਈ ਆ ਤੇ ਸੂਈ ਨੂੰ ਇਹਨੂੰ ਵੀ ਪੰਦਰਾਂ ਕੁ ਦਿਨ ਹੀ ਹੋਏ ਆ, ਮਗਰ ਇਹਦੇ ਵੀ ਵੱਛੀ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੁੱਧ ਜਿਹੜਾ ਬਾਈ ਕੰਡੇ ਵਾਲਾ?
ਦੁੱਧ ਕੰਡੇ ਵਾਲਾ ਇਹਦੇ ਥੱਲੇ ਬਈ ਬਾਰਾਂ ਲੀਟਰ ਹੀ ਇਹਦੇ ਥੱਲੇ ਆ।
ਠੀਕ ਆ ਬਾਈ, ਮੁੱਲ ਦੱਸ ਦੀ ਬਾਈ।
ਹਾਂ, ਬਾਕੀ ਅਗਲਾ ਚਾਰ ਟਾਈਮ ਚੋਕੇ। ਮੁੱਲ ਇਹਦਾ ਆਪਾਂ ਜੈਸ ਨੂੰ ਪੈਂਤੀ ਹਜ਼ਾਰ ਆ ਬਈ।
ਠੀਕ ਹੈ, ਠੀਕ ਆ, ਕੱਢ ਲਈ। ਲਓ ਵੀ ਦੋਸਤੋ, ਪਹਿਲਾ ਸੂਆ ਇਹ ਆ ਗਈ, ਸੂਈ ਨੂੰ ਨਹੀਂ ਪੰਦਰਾਂ ਹੋ ਗਏ ਆਗੇ, ਮਗਰ ਇਹਦੇ ਹੀ ਵੱਛੀ ਆ ਗਈ। ਜਾਂ ਦੁੱਧ ਦਾ ਕੰਡੇ ਵਾਲਾ ਉਹ ਥੱਲੇ ਇਹਦੇ ਬਾਰਾਂ ਕਿੱਲੋ ਆ, ਜਿਹੜਾ ਆਪਾਂ ਦੋ ਟਾਈਮ ਚਾਰ ਟਾਈਮ ਚੋ ਲੈਣਾ ਵਾ। ਪਹਿਲਾ ਸੂਆ ਵਾ, ਉਦੋਂ ਜਾਨ ਚਾ ਵੱਛੀ ਤਾਂ ਹੀ ਥੋੜ੍ਹਾ ਜਿਹਾ ਭੱਜਦੀ ਆ ਗਈ ਬਾਈ ਇਹਨੂੰ।
ਇੱਕ ਇਹਨਾਂ ਨਾਲ ਆਈਆਂ ਉੱਪਰਾ ਕਰਦਾ ਜੀ ਥੋੜਾ।
ਅੱਛਾ, ਬਾਈ ਕਹਿੰਦਾ ਮਾਲ ਆਇਆ ਹੀ ਆਇਆ, ਥੋੜ੍ਹਾ ਓਪਰਾ ਕਰਦਾ ਮੇਰਾ, ਕਿਉਂਕਿ ਜੇ ਪਸ਼ੂ ਦੋ ਚਾਰ ਦਿਨ ਖੜਾ ਹੋਵੇ ਤਾਂ ਪਸ਼ੂ ਜੀ ਵੀ ਲਾਉਂਦਾ, ਦੁੱਧ ਵੀ ਵੱਧਦਾ ਵਾ, ਪਰ ਆਏ ਥੋੜ੍ਹਾ ਓਪਰਾ ਕਰਦੀ ਆ ਗਈ। ਥਣਾਂ ਦਾ ਸਾਈਜ਼ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਵਾ।
ਸੋਹਣਾ ਥਣ ਆ, ਹੱਥੀਂ ਚੁਆਈ ਵਾਲਾ ਕਾਲਾ ਥਣ ਹੈਗਾ। ਮਗਰ ਇਹਦੇ ਵੱਛੀ ਹੈਗੀ, ਫੇਸ ਕੁਆਲਿਟੀ ਚੰਗੀ ਹੈਗੀ। ਪੈਂਤੀ ਹਜ਼ਾਰ ਤੁਹਾਨੂੰ ਮਿਲ ਜਾਣੀ ਜਮਾਂ ਜਾਇਜ਼ ਮੁੱਲ ਇਹਦਾ। ਮਗਰ ਵੱਛੀ ਹੈਗੀ, ਇੱਕ ਨਾ ਇੱਕ ਇਹਦੇ ਨਾਲ ਫ੍ਰੀ ਹੈਗੀ। ਆਏ ਦੋਵਾਂ ਨਗਾ ਮਗਰ ਹੀ ਵੱਛੀਆਂ ਹੈਗੀਆਂ। ਇੱਕ ਨੰਬਰ ਤੇ ਬਹੁਤ ਚੰਗੀ ਜੱਤ ਬਰੀਡ ਦੀ ਵੈੜ, ਮੁੱਲ ਬਿਆਲੀ ਹਜ਼ਾਰ ਰੁਪਈਆ, ਮਗਰ ਵੱਛੀ ਹੈਗੀ, ਉਹ ਤਾਂ ਬਾਰਾਂ ਕਿਲੋ ਕੰਡੇ ਵਾਲਾ ਵਾ। ਦੋ ਨੰਬਰ ਤੇ ਕ੍ਰੋਸ ਬਰੀਡ ਦੀ ਵੈੜ, ਉਹ ਚਿੱਟਾ ਮੱਝਾਂ ਵਰਗਾ ਹੋਊਗਾ, ਫੈਂਟ ਫੂਟ ਚੰਗੀ ਆ ਜਾਊਗੀ। ਮਗਰ ਇਹਦੇ ਵੱਛੀ ਆ ਗਈ, ਮੁੱਲ ਇਹਦਾ ਪੈਂਤੀ ਹਜ਼ਾਰ ਰੁਪਈਆ। ਜੇ ਉਹਦਾ ਨਗ ਪਸੰਦ ਆਵੇ, ਤੁਸੀਂ ਆਹ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।